ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੈ ਗੁਰੂ ਨਾਨਕ Sar Sat Sai Baba Temple ਦਾ ਐਂਟਰੀ ਗੇਟ। ਇੱਥੇ ਅੱਜ ਮਨਾਈ ਜਾ ਰਹੀ ਹੈ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ। ਅੱਜ ਤੁਹਾਨੂੰ ਦਿਖਾਉਂਦੇ ਹਾਂ ਦਸਵਾਂ ਕਵੀਤੀ ਦੇ ਵਿੱਚ ਲੱਗੀਆਂ ਰੌਣਕਾਂ। ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਕਾਰ ਪਾਰਕਿੰਗ, ਜੋ ਕਿ ਅੱਜ ਫੁੱਲ ਹੋਈ ਪਈ ਆ। ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਸੰਗਤ ਦੂਰ ਦੁਰਾਡੇ ਤੋਂ ਪਹੁੰਚੀ ਆ। ਤੇ ਇੱਧਰ ਆ ਮੋਟਰਸਾਈਕਲ ਪਾਰਕਿੰਗ, ਇਹ ਵੀ ਤੁਸੀਂ ਦੇਖ ਸਕਦੇ ਹੋ ਦੂਰ ਤੱਕ ਮੋਟਰਸਾਈਕਲ ਖੜ੍ਹੇ ਆ, ਇਹ ਵੀ ਫੁੱਲ ਹੋਈ ਪਈ ਆ। ਅੱਜ ਸਵੇਰ ਤੋਂ ਹੀ ਸੰਗਤਾਂ ਨਤਮਸਤਕ ਹੋਣ ਦੇ ਲਈ ਇੱਥੇ ਆ ਰਹੀਆਂ ਨੇ। ਇੱਥੇ ਸੰਗਤ ਜੀ ਇੱਕੋ ਚਾਰ ਦੀਵਾਰੀ ਦੇ ਅੰਦਰ ਗੁਰਦੁਆਰਾ ਸਾਹਿਬ ਅਤੇ ਮੰਦਿਰ ਹਨ। ਅੱਜ ਵਾਲਾ ਜੋ ਪ੍ਰੋਗਰਾਮ ਹੈ ਉਹ ਮੰਦਿਰ ਦੇ ਵਿੱਚ ਹੈ। ਤੁਸੀਂ ਮੰਦਿਰ ਦੇ ਦੇਖੋ ਅੱਜ ਕਿੰਨਾ ਸੋਹਣਾ ਸਜਾਇਆ ਹੋਇਆ ਹੈ, ਉੱਪਰ ਡੈਕੋਰੇਸ਼ਨ ਕੀਤੀ ਹੋਈ ਹੈ, ਇਹ ਦੇਖ ਸਕਦੇ ਹੋ। ਲਓ ਜੀ, ਹੁਣ ਆਪਾਂ ਹੁੰਦੇ ਆ ਇਸ ਤੋਂ ਬਾਅਦ ਮੰਦਿਰ ਦੇ ਵਿੱਚ ਐਂਟਰ ਤੇ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆ ਅੰਦਰਲਾ ਦ੍ਰਿਸ਼। ਇੱਧਰ ਬਾਹਰ ਵੀ ਦੇਖੋ ਸੰਗਤ ਬਹੁਤ ਖੜ੍ਹੀ ਆ। ਤੇ ਇੱਧਰ ਹੁਣ ਆਪਾਂ ਹੋਣ ਲੱਗੇ ਆ ਐਂਟਰ, ਦੇਖ ਦੇਖਿਓ ਅੰਦਰਲਾ ਦ੍ਰਿਸ਼। ਤੇ ਅੰਦਰ ਭਜਨ ਕੀਰਤਨ ਦਰਬਾਰ ਚੱਲ ਰਿਹਾ। ਹੁਣ ਹੋਇਆ ਜੀ ਸ਼ਾਮ ਦੇ ਸਾਢੇ ਸੱਤ ਵਜੇ ਆ ਤੇ ਅਜੇ ਵੀ ਸੰਗਤਾਂ ਦੇਖੋ ਆ ਜਾ ਰਹੀਆਂ ਨੇ। ਤੇ ਇੱਧਰ ਮੂਰਤੀਆਂ ਦੀ ਸਥਾਪਨਾ ਕੀਤੀ ਗਈ ਆ।
ਉਹ ਨੱਚੀ ਜਾਂਦੇ ਕਿਵੇਂ ਟਿੱਕਾ ਬਣਾ? ਹਾਂ, ਇਧਰੋਂ ਆ, ਮੈਂ ਉਧਰ ਖੜ ਜਾ, ਖੜ ਜਾ ਮਾੜਾ।
ਤੁਸੀਂ ਦੇਖੋ ਜੀ ਅੰਦਰੋਂ ਮੰਦਿਰ ਬਹੁਤ ਹੀ ਸੋਹਣਾ ਬਣਿਆ ਹੋਇਆ, ਦੇਖ ਸਕਦੇ ਹੋ। ਹੁਣ ਤੁਸੀਂ ਸੁਣੋ ਥੋੜ੍ਹੀ ਦੇਰ ਲਈ ਭਜਨ ਕੀਰਤਨ।
ਜੈ ਸ਼੍ਰੀ ਕ੍ਰਿਸ਼ਨ ਬੋਲੋ ਜੈ ਰਾਧੇ, ਜੈ ਸ਼੍ਰੀ ਕ੍ਰਿਸ਼ਨ ਬੋਲੋ ਜੈ ਰਾਧੇ, ਜੈ ਸ਼੍ਰੀ ਕ੍ਰਿਸ਼ਨ ਬੋਲੋ ਜੈ ਰਾਧੇ। ਬੋਲੋ ਰਾਧੇ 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 ਰਾਧੇ। ਮੋਹਨੀ ਤੋਂ ਮੋਹਨ ਬਿਹਾਰੀ, ਰਾਧਾ ਰਾਣੀ ਮੋਹਨੀ ਤੋਂ ਮੋਹਨ ਬਿਹਾਰੀ, ਓ ਰਾਧਾ ਰਾਣੀ ਮੋਹਨੀ ਤੋਂ ਮੋਹਨ ਬਿਹਾਰੀ, ਰਾਧਾ ਰਾਣੀ ਮੋਹਨੀ ਤੋਂ ਮੋਹਨ ਬਿਹਾਰੀ, ਮੋਹਨ ਬਿਹਾਰੀ ਜੀ ਮੋਹਨ ਬਿਹਾਰੀ, ਮੋਹਨ ਬਿਹਾਰੀ ਜੀ ਮੋਹਨ ਬਿਹਾਰੀ। ਬੋਲੋ ਰਾਧੇ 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 ਰਾਧੇ। ਰਾਧਾ ਮੇਰੀ ਸਵਾਮਿਨੀ, ਰਾਧਾ ਮੇਰੀ ਸਵਾਮਿਨੀ, ਮੈਂ ਰਾਧਾ ਰਾਧਾ। ਜਨਮ ਜਨਮ ਮੋਹਿ ਦੀਜੀਏ ਸ਼੍ਰੀ ਵਰਿੰਦਾਵਨ ਮੇ ਵਾਸ। ਰਾਧੇ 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 ਓ ਰਾਧੇ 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 ਓ ਜੈ ਰਾਧੇ ਜੈ ਰਾਧੇ, ਜੈ ਸ਼੍ਰੀ ਕ੍ਰਿਸ਼ਨ ਬੋਲੋ ਜੈ ਰਾਧੇ ਜੈ ਰਾਧੇ ਜੈ ਰਾਧੇ, ਜੈ ਸ਼੍ਰੀ ਕ੍ਰਿਸ਼ਨ ਬੋਲੋ ਜੈ ਰਾਧੇ, ਜੈ ਰਾਧੇ ਜੈ ਰਾਧੇ, ਜੈ ਸ਼੍ਰੀ ਕ੍ਰਿਸ਼ਨ ਬੋਲੋ ਜੈ ਰਾਧੇ ਜੈ ਰਾਧੇ ਜੈ ਰਾਧੇ, ਜੈ ਸ਼੍ਰੀ ਕ੍ਰਿਸ਼ਨ ਬੋਲੋ ਜੈ ਰਾਧੇ। ਬੋਲੋ ਰਾਧੇ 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 ਓ ਰਾਧੇ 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 ਓ ਰਾਧਾ ਰਾਣੀ ਭੋਲੀ ਤੋ ਚੰਚਲ ਬਿਹਾਰੀ, ਰਾਧਾ ਰਾਣੀ ਭੋਲੀ ਤੋ ਚੰਚਲ ਬਿਹਾਰੀ, ਓ ਰਾਧਾ ਰਾਣੀ ਭੋਲੀ ਤੋ ਚੰਚਲ ਬਿਹਾਰੀ, ਰਾਧਾ ਰਾਣੀ ਭੋਲੀ ਤੋ ਚੰਚਲ ਬਿਹਾਰੀ, ਓ ਚੰਚਲ ਬਿਹਾਰੀ ਜੀ ਚੰਚਲ ਬਿਹਾਰੀ, ਚੰਚਲ ਬਿਹਾਰੀ ਜੀ ਚੰਚਲ ਬਿਹਾਰੀ। ਬੋਲੋ ਰਾਧੇ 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 ਰਾਧੇ। ਜੈ ਰਾਧੇ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨ ਬੋਲੋ ਜੈ ਰਾਧੇ ਜੈ ਰਾਧੇ ਜੈ ਰਾਧੇ, ਜੈ ਸ਼੍ਰੀ ਕ੍ਰਿਸ਼ਨ ਬੋਲੋ ਜੈ ਰਾਧੇ ਜੈ ਰਾਧੇ ਜੈ ਰਾਧੇ, ਜੈ ਸ਼੍ਰੀ ਕ੍ਰਿਸ਼ਨ ਬੋਲੋ ਜੈ ਰਾਧੇ ਜੈ ਰਾਧੇ ਜੈ ਰਾਧੇ, ਜੈ ਸ਼੍ਰੀ ਕ੍ਰਿਸ਼ਨ ਬੋਲੋ ਜੈ ਰਾਧੇ। ਬੋਲੋ ਰਾਧੇ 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 ਬੋਲੋ ਰਾਧੇ ਰਾਧੇ ਜੈਕਾਰਾ ਸ਼੍ਰੀ ਰਾਧਾ ਜੀ ਦਾ। ਅੱਜ ਪਹਿਲੀ ਵਾਰੀ ਇੱਥੇ ਨੱਚਣ ਦਾ ਮਾਹੌਲ ਬਣਿਆ ਹੈ। ਪਤਾ ਨਹੀਂ ਕਿਉਂ, ਪਹਿਲਾਂ ਸ਼ਾਇਦ ਡਰਦੇ ਹੋਣਗੇ। ਗੁਰਦੁਆਰਾ ਦਾ ਮਾਹੌਲ ਅਲੱਗ ਹੁੰਦਾ ਹੈ, ਉੱਥੇ ਧੁਰ ਕੀ ਬਾਣੀ ਆਏ, ਜਿਨ ਸਗਲ ਚਿੰਤ ਮਿਟਾਏ। ਜੋ ਇੱਥੇ ਹੈ, ਪਰਮਾਤਮਾ ਨੂੰ ਕਿਸੇ ਤਰ੍ਹਾਂ ਵੀ ਪਾਇਆ ਜਾ ਸਕਦਾ ਹੈ, ਚਾਹੇ ਮੀਰਾ ਵਾਂਗੂ ਨੱਚ ਕੇ, ਬੁੱਲੇ ਵਾਂਗੂ ਨੱਚ ਕੇ, ਚਾਹੇ ਗਾ ਕੇ, ਚਾਹੇ ਸਿਮਰ ਕੇ, ਚਾਹੇ ਭੱਜ ਕੇ, ਚਾਹੇ ਸੇਵਾ ਕਰਕੇ। ਆਪਣਾ ਆਪਣਾ ਸਭ ਦਾ ਤਰੀਕਾ ਹੁੰਦਾ ਹੈ ਕਿ ਇਹਨੇ ਕਿਸ ਤਰ੍ਹਾਂ ਮਨਾਉਣਾ ਹੈ। ਜੈਕਾਰਾ ਮੀਰਾ ਜੀ ਦਾ, ਬੋਲ ਸਾਚੇ ਦਰਬਾਰ ਦੀ ਜੈ।
ਇੱਥੇ ਵੀ ਦੇਖੋ ਜੀ ਸਾਗ ਮਿਲਦਾ। ਇਹ ਜਦੋਂ ਵੀ ਇੱਥੇ ਗੁਰਦੁਆਰਾ ਸਾਹਿਬ ਵੀਰਵਾਰ ਅਤੇ ਐਤਵਾਰ ਪ੍ਰੋਗਰਾਮ ਹੁੰਦਾ, ਇਹ ਸਾਗ ਲੈ ਕੇ ਆਉਂਦੇ। ਅੱਜ ਮੰਦਿਰ ਦੇ ਵਿੱਚ ਪ੍ਰੋਗਰਾਮ ਸੀ, ਸੋ ਤਾਂ ਅੱਜ ਇਹ ਸਾਗ ਲੈ ਕੇ ਆਏ ਨੇ। ਇਹ ਸੀਗਾ ਜੀ ਮੰਦਿਰ। ਹੁਣ ਤੁਹਾਨੂੰ ਦਿਖਾਉਂਦੇ ਆ ਗੁਰਦੁਆਰਾ ਸਾਹਿਬ ਦਾ ਦਰਬਾਰ ਸਾਹਿਬ। ਇੱਧਰਲੀ ਸਾਈਡ ਸਟਾਲਾਂ ਲੱਗੀਆਂ ਹੋਈਆਂ ਨੇ ਤੇ ਹੁਣ ਆਪਾਂ ਇੱਧਰ ਚੱਲਦੇ ਹਾਂ। ਦੇਖੋ ਸਾਹਮਣੇ ਦਰਬਾਰ ਸਾਹਿਬ ਆ, ਗੁਰਦੁਆਰਾ ਸਾਹਿਬ। ਇਹ ਹੈ ਐਂਟਰੀ ਗੇਟ। ਵਾਹਿਗੁਰੂ ਜੀ, ਵਾਹਿਗੁਰੂ ਜੀ। ਆ ਦੇਖੋ ਜੀ ਸੱਚਖੰਡ ਸਾਹਿਬ, ਤੇ ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦੇ। ਇੱਧਰਲੀ ਸਾਈਡ ਜੀ ਲੱਗੀਆਂ ਨੇ ਸਟਾਲਾਂ ਤੇ ਸੰਗਤਾਂ ਦੇਖੋ ਨਿਊਡਲਸ, ਟਿੱਕੀ, ਗੋਲ ਗੱਪੇ ਛਕ ਰਹੀਆਂ ਨੇ। ਔਰ ਸੈਲਫ ਸਰਵਿਸ ਦੇਖੋ ਜੀ, ਆਪਣੇ ਆਪ ਪਵਾ ਕੇ ਜਾ ਰਹੀ ਹੈ ਸੰਗਤ। ਆ ਦੇਖੋ ਜੀ ਨਿਊਡਲਸ ਦੇਖਣ ਨੂੰ ਵੀ ਬਹੁਤ ਸੋਹਣੇ ਲੱਗਦੇ ਆ, ਪਰ ਟੇਸਟੀ ਵੀ ਬਹੁਤ ਨੇ। ਇੱਧਰ ਗੋਲ ਗੱਪੇ ਵਰਤਾਏ ਜਾ ਰਹੇ ਆ। ਸੇਵਾਦਾਰ ਵੀ ਅੱਜ ਸਵੇਰ ਤੋਂ ਲੱਗਿਆ ਸੇਵਾ ਕਰਨ। ਸੰਗਤਾਂ ਲੋੜ ਅਨੁਸਾਰ ਛਕੀ ਜਾ ਰਹੀਆਂ ਨੇ। ਇੱਧਰ ਦੇਖੋ ਜੀ ਬਹੁਤ ਸੰਗਤ ਹੈ। ਕੁਝ ਸੰਗਤਾਂ ਇੱਥੇ ਹੀ ਖੜ੍ਹ ਕੇ ਛਕ ਰਹੀਆਂ ਨੇ ਤੇ ਕੁਝ ਸੰਗਤਾਂ ਇੱਥੋਂ ਪਵਾ ਪਵਾ ਕੇ ਸਮਾਨ ਲੰਗਰ ਹਾਲ ਦੇ ਵਿੱਚ ਜਾ ਕੇ ਉੱਥੇ ਬੈਠ ਕੇ ਛਕ ਰਹੀਆਂ ਨੇ। ਤੇ ਇੱਧਰ ਠੰਡੇ ਮਿੱਠੇ ਦੁੱਧ ਦਾ ਲੰਗਰ ਚੱਲ ਰਿਹਾ, ਛਕਾਇਆ ਜਾ ਰਿਹਾ।
ਇੱਧਰ ਜੀ ਪ੍ਰਸ਼ਾਦੇ ਬਣ ਰਹੇ ਆ, ਸੇਵਾਦਾਰ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਪ੍ਰਸ਼ਾਦੇ ਤਿਆਰ ਕਰ ਰਹੇ ਆ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕਰੇ ਚਿਤ ਲਾਏ। ਬਹੁਤ ਹੀ ਵਧੀਆ ਦੇਖੋ ਜੀ ਸੇਵਾ ਕਰ ਰਿਹਾ ਸਾਰੀ ਸੰਗਤ। ਇੱਧਰ ਦੇਖੋ ਦਾਲਾਂ ਸਬਜ਼ੀਆਂ ਵੀ ਬਾਲਟੀਆਂ ਦੇ ਵਿੱਚ ਪਾਈਆਂ ਜਾ ਰਹੀਆਂ ਨੇ ਤੇ ਸੇਵਾਦਾਰ ਲੱਗੇ ਹੋਏ ਆ ਵਰਤਾਉਣ। ਗੁਰੂ ਕਾ ਲੰਗਰ ਸ਼ੁਰੂ ਹੋ ਗਿਆ ਜੀ। ਇੱਧਰ ਆ ਗਈ ਜੀ ਗਰਮ ਗਰਮ ਖੀਰ। ਇੱਧਰ ਫਰੂਟ ਵਰਤਾਏ ਜਾ ਰਹੇ ਆ। ਵੈਸੇ ਤਾਂ ਜੀ ਸਵੇਰ ਤੋਂ ਹੀ ਲੈ ਕੇ ਗੁਰੂ ਕਾ ਲੰਗਰ ਅਟੁੱਟ ਵਰਤ ਰਿਹਾ। ਇੱਧਰ ਸੇਵਾਦਾਰ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਲੰਗਰ ਵਰਤਾ ਰਹੇ ਆ ਤੇ ਸੰਗਤ ਪੰਗਤ ਦੇ ਵਿੱਚ ਬੈਠ ਕੇ ਬੜੇ ਹੀ ਆਨੰਦਮਈ ਢੰਗ ਦੇ ਨਾਲ ਪ੍ਰਸ਼ਾਦੇ ਛਕ ਰਹੀ ਹੈ, ਲੰਗਰ ਛਕ ਰਹੀ ਹੈ।
ਇਧਰ ਇਧਰ ਸ਼ੁਰੂ ਕਰ ਦੇ ਬਾਈ।
ਰਾਤ ਦੇ ਹੋ ਗਏ ਜੀ ਸਵਾ ਅੱਠ। ਸੰਗਤ ਗੱਡੀਆਂ ਕੋਲ ਆਉਣਾ ਸ਼ੁਰੂ ਹੋ ਗਈ ਅਤੇ ਸਮਾਗਮ ਸਮਾਪਤੀ ਵੱਲ ਵਧਦਾ ਹੋਇਆ। ਪ੍ਰਸ਼ਾਦਾ ਪਾਣੀ ਛਕ ਲਿਆ, ਹੁਣ ਆਪਾਂ ਵੀ ਚੱਲਦੇ ਹਾਂ। Thank you for watching.